ਅਸੀਂ ਅੱਜ ਜਾ ਰਹੇ ਹਾਂ ਦੂਜੇ ਵਿਆਹ ਤੇ, ਠੀਕ ਹੈ ਜੀ। ਨਾਲ ਸਾਡੀ ਟੀਮ ਆ ਗਈ ਆ, ਠੀਕ ਹੈ ਜੀ। ਅੱਜ ਇੱਕ ਹੋਰ ਵਿਆਹ ਆ ਤੁਹਾਨੂੰ, ਅੱਜ ਨਹੀਂ ਵਿਆਹ ਤਾਂ ਕੱਲ੍ਹ ਨੂੰ, ਅੱਜ ਜਾਗੋ ਆ ਤੇ ਮਿਲਾਨ ਆ, ਅਸੀਂ ਜਾ ਰਹੇ ਮਿਲਾਨ। ਤੇ ਹੁਣ ਤੁਹਾਨੂੰ ਇੱਕ ਹੋਰ ਵਿਆਹ ਦਿਖਾਵਾਂਗੇ। ਮੌਸਮ ਬਹੁਤ ਸੋਹਣਾ।
ढूंढे नहीं मिले हो, ना ढूंढे से कहीं तुम, और फिर ये तमाशा है जहां हम हैं वहीं।
ਇਹ ਆ ਜੀ ਆਟੋਸਟਰਾਦੇ ਦੇ ਉੱਤੇ ਟੋਲ। ਇੱਦਾਂ ਜਦੋਂ ਤੁਸੀਂ ਐਂਟਰ ਕਰਦੇ ਆ ਆਟੋਸਟਰਾਦੇ 'ਤੇ ਤਾਂ ਤੁਹਾਨੂੰ ਇੱਕ ਸਲਿੱਪ ਮਿਲਦੀ ਆ, ਅਤੇ ਜਦੋਂ ਤੁਸੀਂ ਉੱਥੋਂ ਐਗਜ਼ਿਟ ਕਰਦੇ ਆ, ਜਿੰਨੀ ਦੂਰ ਵੀ ਤੁਸੀਂ ਤੈਅ ਕਰਕੇ ਐਗਜ਼ਿਟ ਕਰਦੇ ਆ, ਤਾਂ ਉਹੀ ਪਰਚੀ ਤੁਹਾਨੂੰ ਵਿੱਚ ਉਹਦੇ ਪਾਉਣੀ ਪੈਂਦੀ ਆ, ਅਤੇ ਉਹਦੇ ਹਿਸਾਬ ਨਾਲ ਤੁਹਾਡਾ ਟੋਲ ਨਿਕਲ ਆਉਂਦਾ, ਜਿੰਨੇ ਵੀ ਪੈਸੇ ਪੇ ਕਰਕੇ ਤੁਸੀਂ ਆਊਟ ਹੋ ਜਾਓ। ਆਹ ਤੁਸੀਂ ਦੇਖ ਲਓ ਰਸਤੇ ਵਿੱਚ ਕਿੱਦਾਂ ਸਾਰੀ ਮੱਕੀ ਲੱਗੀ ਵਾ। ਅਤੇ ਅਸੀਂ ਪਹੁੰਚ ਗਏ ਆਪਣੇ ਹੋਟਲ, ਠੀਕ ਆ ਜੀ। ਇਹ ਸਾਡਾ ਹੋਟਲ ਸੀਗਾ ਅਤੇ ਬਹੁਤ ਸੋਹਣਾ ਸ਼ਾਂਤ ਵਿਊ ਵਾਲਾ ਸੀਗਾ। ਅਤੇ ਆਪਣਾ ਅਸੀਂ ਰੂਮ ਚੈੱਕ ਇਨ ਕਰ ਲਿਆ, ਸਮਾਨ ਸਮੂਨ ਰੱਖ ਕੇ। ਤਾਂ ਫਿਰ ਅਸੀਂ ਇੱਥੋਂ ਰੈਡੀ ਹੋ ਕੇ ਜਾਗੋ ਲਈ ਨਿਕਲਣਾ ਸੀਗਾ, ਅਤੇ ਅਸੀਂ ਫਿਰ ਆਪਣਾ ਨਹਾ ਧੋ ਕੇ ਇੱਥੋਂ ਜਾਗੋ ਲਈ ਨਿਕਲੇ। ਤਾਂ ਬਾਕੀ ਹੌਲੀ ਹੌਲੀ ਤੁਸੀਂ ਵਿਊ ਦੇਖੀ ਜਾਇਓ ਸਾਰੇ, ਜਿਹੜੀ ਕੋਈ ਗੱਲ ਹੋਊਗੀ ਉਹ ਮੈਂ ਤੁਹਾਨੂੰ ਸ਼ੇਅਰ ਕਰੀ ਜਾਊਂਗਾ।
ਇਹ ਜੀ ਆਪਣੇ ਰੂਮ ਦਾ, ਹੋਟਲ ਵਾਲੇ ਰੂਮ ਦਾ ਵਿਊ ਆ। ਇਹ ਤਿੰਨ ਬੈੱਡਾਂ ਲੱਗੀਆਂ ਹੋਈਆਂ ਸੀ। ਆ ਮਰੀਜ਼ਾਂ ਵਾਲੀ, ਪੇਸ਼ੈਂਟਾਂ ਵਾਲੀ ਬੈੱਡ ਮੇਰੀ ਆ, ਵਾਈਟ ਵਾਲੀ, ਠੀਕ ਹੈ ਜੀ। ਤੇ ਅਸੀਂ ਤੀਸਰੀ ਬੈੱਡ ਐਕਸਟਰਾ ਲਈ ਸੀ। ਤੇ ਇਹ ਆ ਜੀ ਉੱਥੋਂ ਆਪਾਂ ਰੈਡੀ ਰੂਡੀ ਹੋ ਕੇ ਨਿਕਲ ਪਏ ਸੀਗੇ ਜਾਗੋ ਲਈ। ਤਾਂ ਜਦੋਂ ਜਾਗੋ ਲਈ ਗਏ ਤਾਂ ਪਹਿਲਾ ਪਿੰਡ ਸਾਨੂੰ ਇਹੀ ਮਿਲਿਆ। ਮੈਨੂੰ ਪਿੰਡ ਦਾ ਨਾਂ ਤਾਂ ਨਹੀਂ ਪਤਾ, ਬਹੁਤ ਸੋਹਣਾ ਪਿੰਡ ਸੀਗਾ।
He's with Yuvraj Hans on Snapchat. I see him there.
ਇਹ ਆ ਜੀ ਸਾਡੇ ਜਾਗੋ ਵਾਲਾ ਹਾਲ, ਜਿੱਥੇ ਜਾਗੋ ਆ। ਤੇ
That's nice, isn't it?
View ਤੁਸੀਂ ਦੇਖ ਸਕਦੇ ਆ ਸਾਰਾ ਹੀ ਬਹੁਤ ਸੋਹਣਾ ਸੀਗਾ। ਹਾਲ ਵੀ ਸੋਹਣਾ ਸੀ, ਖੁੱਲ੍ਹਾ ਡੁੱਲ੍ਹਾ ਸੀਗਾ, ਵਧੀਆ। ਤੇ ਇਹ ਸਾਡੀ ਜੋੜੀ ਜੀ ਵਿਆਹ ਵਾਲੀ, ਜਿਨ੍ਹਾਂ ਦਾ ਵਿਆਹ ਆ। ਜਾਗੋ ਦੇਖ ਕੇ ਆਪਾਂ 10-11 ਵਜੇ ਰਾਤ ਨੂੰ ਆ ਗਏ ਸੀਗੇ ਤੇ ਰਾਤ ਨੂੰ ਆ ਕੇ ਸੌ ਗਏ ਸੀਗੇ। ਤਾਂ ਫਿਰ ਸਵੇਰੇ ਆਪਾਂ ਬ੍ਰੇਕਫਾਸਟ ਕਰਕੇ ਤੇ ਫਿਰ ਥੋੜ੍ਹਾ ਆਪਣੇ ਹੋਟਲ ਦਾ ਗੇੜਾ ਲਾਇਆ। ਇਹ ਜਿੱਦਾਂ ਜਿੱਦਾਂ ਰੂਮ ਵਾਈਜ਼ ਉੱਦਾਂ ਉੱਦਾਂ ਕਾਰ ਪਾਰਕਿੰਗ ਵੀ ਆਲੇ ਦੁਆਲੇ ਬਣੀ ਹੋ ਰਾਊਂਡ ਆਫ। ਤੇ ਬਾਹਰ ਆ ਪੂਲ ਸੀਗਾ, ਉੱਥੇ ਘੁੰਮਦਿਆਂ ਨੇ ਥੋੜ੍ਹੀ ਜਿਹੀ ਰਿਕਾਰਡਿੰਗ ਕਰ ਲਈ। ਤੇ ਉਹ ਦੇਖੋ ਤੁਸੀਂ ਥੱਲੇ ਦੇਖਦੇ ਆ, ਉਹ ਇੱਦਾਂ ਥੱਲੇ ਕਾਰ ਪਾਰਕਿੰਗ ਦਾ ਵੀ ਏਰੀਆ ਬਣਿਆ। ਇਹ ਹੋ ਗਿਆ ਆਪਾਂ ਵਿਆਹ ਲਈ ਰੈਡੀ ਜੀ। ਤਿਆਰੀ ਕਰਕੇ ਗੱਡੀ 'ਚ ਤੇਲ ਇੱਥੇ ਆਪੇ ਭਰਨਾ ਪੈਂਦਾ ਤੇ ਗੱਡੀ 'ਚ ਤੇਲ ਭਰ ਲਿਆ ਆਪਾਂ। ਤੇਲ ਭਰ ਕੇ ਤਾਂ ਫਿਰ ਆਪਾਂ ਟੈਂਕੀ ਫੁੱਲ ਕਰਕੇ ਤਾਂ ਉੱਥੋਂ ਫਿਰ ਆਪਾਂ ਨਿਕਲ ਪਏ ਵਿਆਹ ਦੇ ਲਈ।
ਦੇਖੀ ਆਪਣੇ ਵੱਲ।
ਇਹ ਸਾਡਾ ਹਾਲ ਆ ਗਿਆ ਜੀ ਵਿਆਹ ਵਾਲਾ। ਤੇ ਦੋਨੇ ਲੋਕੇਸ਼ਨਾਂ ਬਹੁਤ ਪਿਆਰੀਆਂ ਸੀਗੀਆਂ, ਜਾਗੋ ਵਾਲੇ ਦਿਨ ਵੀ ਤੇ ਵਿਆਹ ਵਾਲੇ ਦਿਨ ਤਾਂ ਹੋਰ ਵੀ ਬਹੁਤ ਸੋਹਣਾ ਸੀਗਾ। ਤੇ ਨੈਕਸਟ ਡੇ ਆ ਵਿਆਹ ਵਾਲੇ ਦਿਨ ਦੀ, ਤੇ ਅਸੀਂ ਪਹੁੰਚ ਗਏ ਪਾਰਕਿੰਗ 'ਚ। ਇਹ ਆ ਗਿਆ ਜੀ ਸਾਡਾ ਹਾਲ। ਰੀਬਨ ਕਟਾਈ ਸ਼ੁਰੂ ਹੋ ਗਈ ਹੈ ਜੀ ਉੱਧਰ, ਤੇ ਉੱਧਰ ਰੱਛ ਪੈ ਗਿਆ ਰੀਬਨ ਕਟਾਈ ਵੱਲ। ਇਹ ਅੰਦਰ ਹਾਲ ਦੇ ਅੰਦਰ ਸੀਗਾ ਜੀ।
ਇੱਥੇ ਆ ਕੇ ਸਾਈਨ ਕਰੋ ਪਲੀਜ਼।
ਵਿਆਹ ਤੋਂ ਆਪਾਂ ਆ ਗਏ ਸੀ ਰਾਤ ਨੂੰ ਕੁਛ ਫਿਰ 9-10 ਕੁ ਵਜੇ ਆਪਣੇ ਹੋਟਲ 'ਚ, ਤੇ ਨੈਕਸਟ ਡੇ ਆਪਾਂ ਆ ਗਏ Lake of garda ਲਈ ਨਿਕਲ ਗਏ। ਅਗਲਾ ਦਿਨ ਵੀ ਸਾਡਾ ਫ੍ਰੀ ਸੀਗਾ। ਤੇ ਆਹ ਦੇਖੋ ਤੁਸੀਂ ਕਿੱਦਾਂ ਸੁਰੰਗਾਂ ਦੇ ਵਿੱਚੋਂ ਡਬਲ ਡਬਲ ਤਿੰਨ ਤਿੰਨ ਸੁਰੰਗਾਂ ਇੱਦਾਂ ਇਕੱਠੀਆਂ ਲਾਈਨਾਂ ਜੋੜੀਆਂ ਥੱਲੇ। ਤੇ ਮੈਂ ਥੋੜ੍ਹੀ ਜਿਹੀ ਰਿਕਾਰਡ ਕੀਤੀ ਸੀ। ਤੇ ਇਹ ਲੋਕੇਸ਼ਨ ਆ Lake of garda ਦੀ, ਮਤਲਬ ਸਵਿਟਜ਼ਰਲੈਂਡ ਦਾ ਬਾਰਡਰ ਪੈ ਜਾਂਦਾ ਉੱਥੋਂ, ਕੁਛ ਜ਼ਿਆਦਾ ਦੂਰ ਨਹੀਂ ਹੈਗਾ ਕੋਮੋ ਔਰ ਬਾਕੀ ਬਾਰਡਰ ਸਾਰੇ ਨੇੜੇ ਹੀ ਆ।
ਤੇ Lake of garda the view ਆ ਜੀ ਸਾਰਾ ਹੀ। ਤੇ ਟੂਰਿਸਟ ਬਹੁਤ ਘੱਟ ਸੀਗਾ ਕਿਉਂਕਿ ਮੀਂਹ ਪੈ ਰਹੇ ਸੀ ਬਹੁਤ, ਬਾਰਿਸ਼ਾਂ ਹੋ ਰਹੀਆਂ ਸੀਗੀਆਂ, ਤਾਂ ਇਸ ਲਈ ਇੱਥੇ ਬਾਹਲਾ ਕਰਾਊਡ ਨਹੀਂ ਸੀਗਾ, ਬਿਲਕੁਲ ਸ਼ਾਂਤ ਸੀ। ਤੇ ਬਾਕੀ ਜਿੱਦਾਂ ਜਿੱਦਾਂ ਵਿਊ ਆਈ ਗਿਆ, ਤੁਹਾਨੂੰ ਸਾਰਾ ਕੁਝ ਦਿਖਾਉਂਦੇ ਜਾਵਾਂਗੇ।
What's colour?
Garda lake ਦੇਖ ਕੇ ਆਪਾਂ ਨਿਕਲ ਗਏ ਅੱਗੇ, ਸਾਨੂੰ ਲੱਗੀ ਸੀ ਭੁੱਖ। ਤੇ ਇੱਥੇ ਗੱਡੀਆਂ ਪਾਰਕ ਕਰਨ ਲਈ ਇੱਦਾਂ ਪਾਰਕਿੰਗ ਦੇ ਕੋਲ ਇੱਦਾਂ ਬਣੇ ਹੋ ਮੀਟਰ ਜਿਹੇ, ਇਹਨਾਂ ਵਿੱਚੋਂ ਤੁਹਾਨੂੰ 1 ਯੂਰੋ, 2 ਯੂਰੋ ਪਾ ਕੇ ਜਿੰਨੇ ਟਾਈਮ ਵੀ ਤੁਸੀਂ ਖੜ੍ਹੀ ਕਰਨਾ ਚਾਹੁੰਦੇ ਆ ਗੱਡੀ ਆ, ਤੁਸੀਂ ਥੱਲੇ ਦੇਖ ਲਓ ਬਣੇ ਹੋ ਆ ਬਾਕਸ ਬਣਾਏ ਹੋਏ, ਇਹਨਾਂ 'ਚ ਗੱਡੀਆਂ ਪਾਰਕ ਕਰਨੀਆਂ ਪੈਂਦੀਆਂ ਜਿੱਦਾਂ ਜਿੱਦਾਂ ਪਾਰਕਿੰਗ ਲਈ ਬਣਾਇਆ ਹੋਇਆ। ਤੇ ਜਿੱਥੇ ਜਿੱਥੇ ਪੇਡ ਆ ਪਾਰਕਿੰਗ, ਫਿਰ ਉੱਥੇ ਤੁਹਾਨੂੰ ਉਹ ਪਰਚੀ ਟੋਕਨ ਕੱਢ ਕੇ ਤਾਂ ਰੱਖਣਾ ਪੈਂਦਾ ਗੱਡੀ 'ਤੇ ਨਾ, ਨਹੀਂ ਤਾਂ ਪੁਲਿਸ ਵਾਲੇ ਤੁਹਾਨੂੰ ਫਾਈਨ ਕਰ ਦਿੰਦੇ ਆ ਨਾ, ਉਹ ਫਿਰ ਟੋਕਨ ਤੁਹਾਨੂੰ ਕੱਢਣਾ ਹੀ ਪੈਂਦਾ। ਤੇ ਉੱਥੇ ਆਪਾਂ ਰੁਕ ਕੇ ਪੀਜ਼ੇ ਖਾਧੇ। ਇਹ ਲਓ ਜੀ ਇਟਾਲੀਅਨ ਪੀਜ਼ੇ, ਤੇ ਹੁਣ ਸਾਰੇ ਜਾਣੇ ਖਾਓ। ਅੱਗੇ ਨਿਕਲ ਕੇ ਆਪਾਂ ਫਿਰ ਥੋੜ੍ਹੀ ਦੇਰ ਸਫ਼ਰ ਕਰਕੇ ਘਰ ਨੂੰ ਵਾਪਸ ਜਾ ਰਹੇ ਸੀਗੇ, ਤਾਂ ਫਿਰ ਰਸਤੇ 'ਚ ਫੇਰ ਰੁਕੇ ਸੀਗੇ ਅਸੀਂ ਕੌਫੀ ਕੂਫੀ ਪੀਣ। ਤੇ ਤੁਸੀਂ ਦੇਖੋ ਇੱਥੇ ਕਿੱਦਾਂ ਕਟਿੰਗ ਹੁੰਦੀ ਆ ਦਰੱਖਤਾਂ ਦੀ। ਜਿੱਥੇ ਰੁਕੇ ਸੀਗੇ ਤਾਂ ਉੱਥੇ ਆ ਦਰੱਖਤ ਕੱਟ ਰਹੇ ਸੀ, ਇੱਦਾਂ ਮਸ਼ੀਨਾਂ ਦੇ ਨਾਲ ਸਾਰੇ ਦਰੱਖਤਾਂ ਦੀ ਕਟਿੰਗ ਕਰਦੇ ਆ। ਤੇ ਸਾਡੀ ਜੀ ਕੌਫੀ, ਤੇ ਹੁਣ ਦਿਓ ਇਜਾਜ਼ਤ ਸਾਰਿਆਂ ਨੂੰ, ਖਾ ਪੀ ਲਿਆ ਸਾਰਿਆਂ ਨੇ। ਤੇ ਗਲਤੀ ਭੁੱਲ ਚੁੱਕ ਮਾਫ। Thank you so much ਜੀ।